ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਈ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਹੈ ਜੀ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਬਾਈ ਜੀ, ਨਾਮ ਕੀ ਹੈ ਜੀ ਆਪਣਾ?
ਕੁਲਦੀਪ ਸਿੰਘ ਆ ਜੀ।
ਠੀਕ ਹੈ ਜੀ, ਬਾਈ ਦਾ ਨਾਮ ਹੈਗਾ ਕੁਲਦੀਪ ਸਿੰਘ। ਦੱਸਣਾ ਚਾਹੁੰਦੇ ਹਾਂ ਬਾਈ ਦਾ ਵਪਾਰ ਲੈਣ ਦਾ ਕੰਮ ਆ ਤੇ ਅਕਸਰ ਆਪਾਂ ਬਾਈ ਦੇ ਘਰੋਂ ਵੀਡੀਓ ਪਾਉਂਦੇ ਹਾਂ। ਤੇ ਬਾਈ ਜੀ, ਜਿਹੜੀ ਆਪਾਂ ਵੀਡੀਓ ਪਾਉਂਦੇ ਹਾਂ, ਕਿਵੇਂ ਰਹਿੰਦਾ ਰਿਜ਼ਲਟ ਜੀ ਉਹਦਾ ਕੀ?
ਵਧੀਆ ਵਿਕਦੇ ਜੀ।
ਠੀਕ ਹੋ ਜੀ। ਤੇ ਅੱਜ ਆਪਣੇ ਕੋਲ ਕਿੰਨੇ ਨਾਗ ਵਿਕਾਊ ਆ ਜੀ?
ਦੋ ਆ ਜੀ।
ਅੱਜ ਬਾਈ ਕੋਲ ਦੋ ਨਾਗ ਵਿਕਾਊ ਆ। ਦੱਸੋ ਜੀ, ਵੈੜ ਦੀ ਕੀ ਡਿਟੇਲ ਆਈ ਪਹਿਲੀ?
ਇਹ ਵੈੜ ਪਹਿਲੇ ਸੂਏ ਸੂਈ ਆ ਜੀ, ਸੂਈ ਨੂੰ ਅੱਜ ਵੀਹ ਦਿਨ ਹੋ ਗਏ, ਬੱਚਾ ਇਹਦਾ ਮਰ ਗਿਆ ਜੀ।
ਠੀਕ ਹੋ ਜੀ, ਵੀਹ ਦਿਨਾਂ ਦੀ ਬਾਈ ਸੂਈ ਹੋਈ ਆ, ਬੱਚਾ ਇਹਦਾ ਮਰਿਆ ਹੋਇਆ, ਪਹਿਲੇ ਸੂਏ ਸੂਈ ਹੋਈ ਆ। ਤੁਸੀਂ ਹਵਾਨਾ ਦੇਖ ਸਕਦੇ ਹੋ, ਚੰਗਾ ਥੱਲੋਂ ਬਹੁਤ ਸਾਫ਼ ਆ ਬਾਈ। ਦੁੱਧ ਕਿੰਨਾ ਜੀ ਇਸ ਟਾਈਮ?
ਨੌਂ ਕਿਲੋ ਆ ਜੀ।
ਨੌਂ ਕਿਲੋ ਦੁੱਧ ਤਿਆਰ ਆ ਜੀ?
ਹਾਂਜੀ।
ਆਪਾਂ ਜੋਖ ਕੇ ਦੇਵਾਂਗੇ ਜੀ?
ਹਾਂਜੀ, ਹਾਂ ਹਾਂ।
ਠੀਕ ਹੋ ਜੀ, ਨੌਂ ਕਿਲੋ ਦੁੱਧ ਤਿਆਰ ਆ। ਤੁਸੀਂ ਵੇਖ ਸਕਦੇ ਹੋ ਬਾਡੀ ਬਣਤਰ ਦੀ ਚੰਗੀ ਆ। ਮਾੜਾ ਤੋਰਾ ਵਿਖਾ ਦਿਓ ਜੀ। ਮੂੰਹ ਮੱਥੇ ਦੀ ਵੀ ਚੰਗੀ ਆ ਬਾਈ। ਹਵਾਨਾ ਤੁਸੀਂ ਦੇਖ ਸਕਦੇ ਹੋ ਬਾਈ। ਆ ਜਾਓ ਜੀ, ਆ ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਜੀ ਦਾ ਨੰਬਰ ਹੀ ਆ। ਜੇ ਸਾਥੋਂ ਕੋਈ ਚੀਜ਼ ਮਿਸਟੇਕ ਹੁੰਦੀ ਆ ਤੇ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ, ਬਾਈ ਤੋਂ ਪਰਸਨਲ ਵੀਡੀਓ ਮੰਗਾ ਸਕਦੇ ਹੋ ਜੇ ਕੋਈ ਚੀਜ਼ ਰਹਿ ਜਾਂਦੀ ਹੈ ਤਾਂ ਸਾਥੋਂ। ਹਵਾਨਾ ਦੇਖ ਸਕਦੇ ਹੋ ਬਾਈ ਤੁਸੀਂ।
ਸੀਲ ਸੂਲ ਪੂਰੀ ਹੈਗੀ ਐ, ਕੋਈ ਚੱਕਰ ਨਹੀਂ ਜਮਾਂ ਹੀ।
ਠੀਕ ਹੋ ਜੀ। ਨੌਂ ਕਿਲੋ ਦੁੱਧ ਬਾਈ ਜੋਖ ਕੇ ਦੇਣਗੇ। ਤੇ ਬਾਈ ਜੀ, ਕੀ ਡਿਮਾਂਡ ਕਰਦੇ ਆ ਆਪਾਂ ਜੀ?
ਇਹਦਾ ਬੱਤੀ ਹਜ਼ਾਰ ਰੁਪਈਆ ਦੇਣ ਲੈਣਾ ਜੀ।
ਕਿੰਨਾ ਜੀ?
ਬੱਤੀ ਹਜ਼ਾਰ ਰੁਪਈਆ।
ਬੱਤੀ ਹਜ਼ਾਰ ਰੁਪਿਆ ਲੈਣ ਦੇਣਾ, ਥੋੜਾ ਬਹੁਤਾ ਮਾਨਤਾਨ ਕੀਤਾ ਜਾਊਗਾ ਜੀ?
ਹਾਂਜੀ ਹਾਂਜੀ।
ਠੀਕ ਹੋ ਜੀ। ਤੇ ਅਗਲੇ ਤੀਜੇ ਸੂਏ ਸੂਣਾ ਗਾਂ ਨੇ ਵੀਰੇ।
ਇਹ ਸੂਏ ਸੂਣਾ ਜੀ ਇਹਨੇ। ਹਾਂਜੀ, ਦਸ ਦਿਨਾਂ ਹੀ ਕੱਚੀ ਹੈ ਜੀ ਇਹ।
ਠੀਕ ਹੋ ਜੀ। ਤੇ ਦੂਜੇ ਸੂਏ ਦਾ ਦੁੱਧ ਰਿਕਾਰਡ ਪਤਾ ਹੀ ਕੀ ਹੈ ਜੀ?
ਅਠਾਰਾਂ ਕਿਲੋ ਦੁੱਧ ਦੱਸਿਆ ਜੀ।
ਅਠਾਰਾਂ ਕਿਲੋ ਦੁੱਧ ਦੱਸਿਆ। ਤੁਸੀਂ ਮੂੰਹ ਮੱਥੇ ਹੀ ਦੇਖ ਸਕਦੇ ਹੋ, ਬਾਡੀ ਬਣਤਰ ਦੇਖ ਸਕਦੇ ਹੋ। ਕਿੰਨੇ ਦਿਨਾਂ ਦੀ ਕੱਚੀ ਹੈ ਜੀ ਇਹ?
ਦਸ ਦਿਨ ਲੱਗੂਗੀ ਇਹ।
ਦਸ ਦਿਨਾਂ ਦੀ ਕੱਚੀ ਹੈ ਵੀਰੇ। ਹਵਾਨਾ ਤੁਸੀਂ ਵੇਖ ਸਕਦੇ ਹੋ, ਥੱਲੋਂ ਬਹੁਤ ਜ਼ਿਆਦਾ ਸਾਫ਼ ਆ। ਮਾੜਾ ਤੋਰਾ ਵਿਖਾ ਦਿਓ ਇਹਦੇ। ਕ੍ਰੋਸ ਦਾ, ਕ੍ਰੋਸ ਬਰੀਡ ਦੀ ਆ ਬਾਈ। ਥੋੜਾ ਡਰ ਜਾਂਦਾ ਪਸ਼ੂ ਕੈਮਰੇ ਨੂੰ ਵੇਖ ਕੇ। ਆ ਜਾਓ ਜੀ, ਆ ਜਾਓ। ਹਾਂਜੀ ਬਾਈ ਜੀ, ਇਹਦੀ ਕੀ ਡਿਮਾਂਡ ਕਰਦੇ ਜੀ ਆਪਾਂ?
ਇਹਦਾ ਬਵੰਜਾ ਹਜ਼ਾਰ ਰੁਪਈਆ ਜੀ।
ਇਹਦਾ ਮੁੱਲ ਬਵੰਜਾ ਹਜ਼ਾਰ ਰੁਪਏ ਕਰਦੇ, ਮਾਨਤਾਨ ਕੀਤਾ ਜਾਊਗਾ ਜੀ?
ਹਾਂਜੀ ਹਾਂਜੀ।
ਠੀਕ ਹੋ ਜੀ, ਮੌਕੇ ਤੇ ਮਾਨਤਾਨ ਵੀ ਕੀਤਾ ਜਾਊਗਾ। ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਚੁਰਾਨਵੇਂ ਇੱਕ ਸੌ ਇਕਹੱਤਰ ਜੀ ਦਸ ਪੰਜ ਸੌ ਤੇਈ ਜੀ।
ਹਾਂਜੀ। ਇੱਕ ਵਾਰ ਫਿਰ ਬੋਲ ਦਿਓ।
ਚੁਰਾਨਵੇਂ ਇੱਕ ਸੌ ਇਕਹੱਤਰ ਜੀ ਦਸ ਪੰਜ ਸੌ ਤੇਈ ਜੀ।
ਠੀਕ ਹੋ ਜੀ। ਠੀਕ ਹੋ ਜੀ। ਇਹ ਜੇ ਦੋ ਨਾਗ ਆ ਬਾਈ ਕੋਲ ਵਿਕਾਊ ਆ, ਜੇ ਕਿਸੇ ਨੂੰ ਵਧੀਆ ਲੱਗਣ ਤੇ ਬਾਈ ਨਾਲ ਜ਼ਰੂਰ ਗੱਲਬਾਤ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।